ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਚੜੈਕ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ ਹੀ ਆ, ਚੜੈਕ ਵਾਲੀ ਨਹਿਰ ਤੇ ਵੀਰ ਦਾ ਘਰ ਆ। ਜਿਹੜੇ ਘਰੇ ਵੀਡੀਓ ਬਣਾ ਰਹੇ ਆ, ਨੌਜਵਾਨ ਮੁੰਡਾ ਨਵਾਂ ਨਵਾਂ ਵਪਾਰ ਦਾ ਕੰਮ ਸਟਾਰਟ ਕੀਤਾ। ਚਲੋ ਨਵਾਂ ਵੀ ਨਹੀਂ ਕਹਿ ਸਕਦੇ, ਹੁਣ ਤਾਂ ਦੋ ਤਿੰਨ ਮਹੀਨੇ ਹੋ ਗਏ ਵਪਾਰ ਦਾ ਕੰਮ ਕਰਦੇ ਨੂੰ। ਕਾਫੀ ਵੀਡੀਓ ਪੈ ਗਈਆਂ, ਪਰ ਮੁੱਲ ਵੀਰ ਦੇ ਜਮਾਂ ਜਾਇਜ਼ ਹੁੰਦੇ ਆ, ਤੁਸੀਂ ਸਾਰੇ ਜਾਣਦੇ ਹੀ ਆ। ਅੱਜ ਦੀ ਵੀਡੀਓ ਦੇ ਵਿੱਚ ਗਰਮੀ ਰਹਿਤ ਤੁਹਾਨੂੰ ਛੇ ਵਹਿੜਾਂ ਵਿਖਾਉਣੀਆਂ, ਭਾਅ ਵੀ ਜਮਾਂ ਲੋਟ ਹੋਣਗੇ ਤੇ ਮੁੱਲ ਵੀ ਜਮਾਂ ਜਾਇਜ਼ ਹੋਣਗੇ। ਤੇ ਜੇ ਕਿਸੇ ਵਪਾਰੀ ਭਰਾ ਨੇ ਵੀ ਦੋ ਦੋ ਚਾਰ ਚਾਰ ਪੰਜ ਪੰਜ ਸੱਤ ਦਿਨ ਸਾਂਭ ਕੇ ਤਿਆਰ ਕਰਕੇ ਸੇਲ ਕਰਦਾ ਤਾਂ ਵੀ ਨਫਾ ਦੇਣਗੀਆਂ, ਕਿਉਂਕਿ ਜਮਾਂ ਜਾਇਜ਼ ਮੁੱਲ ਹੋਣਗੇ। ਬਹੁਤ ਸਾਰੇ ਵਪਾਰੀ ਭਰਾ ਇਸ ਘਰੋਂ ਪਸ਼ੂ ਲਿਜਾ ਕੇ ਅੱਗੇ ਸੇਲ ਕਰਦੇ ਆ। ਵਪਾਰੀ ਪਸ਼ੂ ਉੱਥੋਂ ਹੀ ਲੈਂਦਾ ਜਿਹਨੂੰ ਚਾਰ ਪੈਸੇ ਪਸ਼ੂ ਭਾਅ 'ਚ ਮਿਲਦਾ ਹੋਵੇ, ਕਿਉਂਕਿ ਵਪਾਰੀ ਨੇ ਵੀ ਅੱਗੇ ਗਾਂਹ ਜਾ ਕੇ ਨਫਾ ਲੈਣਾ ਹੁੰਦਾ। ਤੇ ਤਾਂ ਹੀ ਮੈਂ ਕਹਿੰਦਾ, ਜਦੋਂ ਵਪਾਰੀ ਇਸ ਘਰੋਂ ਪਸ਼ੂ ਲਿਜਾ ਕੇ ਅੱਗੇ ਨਫਾ ਲੈ ਕੇ ਸੇਲ ਕਰਦੇ ਆ, ਤੇ ਜੇ ਕਿਸੇ ਨੇ ਦੁੱਧ ਪੀਣ ਵਾਲੇ ਨੇ ਪਸ਼ੂ ਲੈਣਾ ਤੇ ਅਗਲਾ ਸਿੱਧਾ ਲੈ ਲੇ, ਉਹੀ ਵਪਾਰੀ ਵਾਲਾ ਪੰਜ ਸੱਤ ਹਜ਼ਾਰ ਤੁਹਾਨੂੰ ਭਾਅ 'ਚ ਜਾਨਵਰ ਮਿਲ ਜੂਗਾ। ਉਹਦੀ ਫੀਡ ਲਿਆਓ ਤੇ ਸੂਈ ਨੂੰ ਫੀਡ ਪਾਇਓ ਤੇ ਗਰਮੀਓ ਗਰਮੀ ਦੁੱਧ ਦੇ ਨਜ਼ਾਰੇ ਦੇ ਦੂ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਂ ਦੱਸ ਦਈਏ।
ਨਾਮ ਲਾਲੀ ਬਾਈ, ਪਿੰਡ ਚੜੈਕ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ ਬਾਈ। ਮੋਬਾਈਲ ਨੰਬਰ ਇਕਿਆਸੀ ਨੌ ਅਠਾਸੀ ਛਪੰਜਾ ਜ਼ੀਰੋ ਅੱਸੀ ਆ ਬਾਈ। ਸਾਰੇ ਭੈਣ ਭਰਾਵਾਂ ਨੂੰ ਬੇਨਤੀ ਹੈ ਵੀਰੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰਨ। ਨਹੀਂ ਭੈਣ ਭਰਾ ਭੁਲੇਖੇ ਨਾਲ ਬਾਈ ਪੁਰਾਣੀਆਂ ਵੀਡੀਓ ਵੇਖੀ ਜਾਂਦੇ ਆ।
ਅੱਛਾ, ਪਿਛਲੀਆਂ ਵੀਡੀਓ ਤੇ ਫੋਨ ਲਾਈ ਜਾਂਦੇ ਆ।
ਬਾਲੇ ਫੋਨ ਆਉਂਦੇ ਆ ਬਾਈ, ਡੇਢ ਡੇਢ ਦੋ ਦੋ ਮਹੀਨੇ ਪੁਰਾਣੀਆਂ ਵੀਡੀਓ ਚੱਕੀ ਜਾਂਦੇ ਆ।
ਅੱਛਾ,
ਹੁਣ ਇੱਕ ਤਾਂ ਲਗਾਤਾਰ ਵੀਡੀਓ ਪੈਂਦੀਆਂ ਰਹਿੰਦੀਆਂ, ਨੈਟ ਵਾਂਗੂ ਤਾਂ ਆਪਾਂ ਵੀਡੀਓ ਪਾਉਣੇ ਆ ਹਨਾ, ਫਿਰ ਉਹਨਾਂ ਨੂੰ ਪਤਾ ਨਹੀਂ ਲੱਗਦਾ ਕਿਹੜੀ ਨਵੀਂ ਹੈ ਤੇ ਕਿਹੜੀ ਪੁਰਾਣੀ ਆ।
ਹਾਂ ਹਾਂ, ਹੂੰ
ਅੱਜ ਉਨੱਤੀ ਤਰੀਕ ਆ ਬਾਈ, ਪੰਜਵਾਂ ਮਹੀਨਾ ਦੋ ਹਜ਼ਾਰ ਪੱਚੀ
ਹੂੰ ਹਾਂ, ਸਬਸਕ੍ਰਾਈਬ ਕੀਤਾ ਹੋਵੇ ਤਾਂ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਆਉਂਦਾ ਰਹੂਗਾ।
ਆ ਜਾਂਦੀ ਹੈ ਬਾਈ ਮੂਹਰੇ। ਹੁਣ
ਇਹ ਤੋਂ ਸ਼ੁਰੂ ਕਰ ਇੱਕ ਨੰਬਰ ਤੋਂ, ਭਾਅ ਲੋਟ ਹੀ ਹੋਣਗੇ ਜਮਾਂ ਜਾਇਜ਼।
ਜਮਾ ਜਾਇਜ਼ ਹੋਣਗੇ ਬਾਈ, ਨੈਟ ਵਾਂਗੂ ਵੀਡੀਓ ਪਾਉਣੇ ਆ, ਨੈਟ ਹੀ ਮਾਲ ਵੇਚਦਾ, ਜੇ ਜਾਇਜ਼ ਹੁੰਦੇ ਆਪਣੇ ਤਾਂ ਹੀ ਵੇਚਦਾ।
ਹਾਂ, ਇਹ ਵੀ ਗੱਲ ਸਹੀ ਆ।
ਹਾਂ
ਡੇਲੀ ਪੰਜ ਛੇ ਵਹਿੜਾਂ ਲਾਲੀ ਵੇਚਦਾ ਤੇ ਤੁਹਾਨੂੰ ਵੀ ਪਤਾ ਪੰਜ ਛੇ ਵਹਿੜਾਂ ਡੇਲੀ ਵੇਚਣੀਆਂ ਮਹਿਣਾ ਰਖਵਾਉਂਦਾ ਨਹੀਂ, ਇੱਕ ਪਸ਼ੂ ਵੇਚਣਾ ਔਖਾ ਹੋ ਜਾਂਦਾ ਜੇ ਆਪਾਂ ਮਹਿੰਗਾ ਪਸ਼ੂ ਵੇਚ ਗਏ। ਤੇ ਜੇ ਭਾਅ 'ਚ ਪਸ਼ੂ ਵੇਚਦਾ, ਜਾਇਜ਼ ਨਫੇ ਨਾਲ ਵੇਚਦਾ, ਤਾਂ ਹੀ ਡੇਲੀ ਪੰਜ ਪੰਜ ਛੇ ਛੇ ਵਹਿੜਾਂ ਇਸ ਘਰੋਂ ਸੇਲ ਹੁੰਦੀਆਂ। ਅਗਲੇ ਦਿਨ ਹੋਰ ਨਵੀਆਂ ਆ ਜਾਂਦੀਆਂ। ਕਿੰਨਵਾਂ ਸੂਆ, ਕਿੰਨਾ ਕੁ ਦੁੱਧ ਪਿਆ ਜੋ?
ਬਾਈ, ਰੀਨਲ ਦੂਜੇ ਸੂਏ ਆ, ਠੀਕ ਆ। ਆਪਾਂ ਬੁੱਕਣ ਵਾਲੇ ਪਿੰਡ ਤੋਂ ਲਈ ਆ, ਜਾਂਟੇ ਦੇ ਪਿੰਡੋਂ ਬੈੜ।
ਹੂੰ,
ਪਿਛਲੇ ਸੂਏ ਬਾਈ ਤੇਈ ਕਿਲੋ ਦੁੱਧ ਚੋਇਆ ਵੈੜ ਉਠੋਂ ਬੰਦਿਆਂ ਨੇ। ਉਹ ਬੰਦੇ ਗਾਰੰਟੀ ਦਿੰਦੇ ਸੀ, ਪਰ ਆਪਣੀ ਆਦਤ ਆ ਬਈ ਆਪਾਂ ਨਾ ਕਦੇ ਗਾਰੰਟੀ ਦਿੱਤੀ ਆ ਨਾ ਦੇਣੀ।
ਸਹੀ ਆ।
ਆਪਾਂ ਲਈ ਆ ਉੱਨੀ ਵੀਹ ਕਿਲੋ ਮੰਨ ਕੇ, ਭੈਣ ਭਰਾ ਦੀ ਸਮਝ ਨਾਲ ਲੈਣ, ਪਰ ਇੱਕ ਗੱਲ ਆ ਵੀ ਛੋਟੀ ਸਮਝ ਕੇ ਕੋਈ ਨਾ ਆਵੇ ਇਹਨੂੰ।
ਕਿੰਨਾ ਕੁ ਦੁੱਧ ਦੇ ਆ, ਕਿੰਨੇ ਦਿਨ ਲੈ ਜੂ?
ਦਿਨ ਲਊਗੀ ਤਿੰਨ ਤੋਂ ਚਾਰ ਬਾਈ, ਠੰਡੀ ਸੀਲ ਬਹੁਤ ਆ ਬੈੜ।
ਕੱਢ ਬਾਹਰ ਨੂੰ। ਤਿੰਨਾਂ ਚਾਰਾਂ ਦਿਨਾਂ ਦੇ ਅੰਦਰ ਬਾਹਰ ਬਾਈ ਕਹਿੰਦਾ ਸੂਪ ਭੁੱਜੀ ਤੋਂ ਲਈ ਆ। ਉਹ ਕਹਿੰਦੇ ਬਾਈ ਤੇਈ ਚ ਹੋਇਆ ਸੀ, ਬੁੱਕਣ ਵਾਲੇ ਪਿੰਡ ਤੋਂ ਲਈ ਆ।
ਹਾਂਜੀ ਬਾਈ,
ਪਰ ਬਾਈ ਕਹਿੰਦਾ ਉਹਨਾਂ ਉਹ ਤਾਂ ਆਪਾਂ ਨੂੰ ਗਾਰੰਟੀ ਦਿੰਦੇ ਸੀ ਬਾਈ ਤੇਈ ਕਿਲੋ ਦੁੱਧ ਦੀ, ਪਰ ਬਾਈ ਕਹਿੰਦਾ ਆਪਾਂ ਗਾਂਹ ਗਾਰੰਟੀ ਨਹੀਂ ਦਿੰਦੇ, ਆਪਾਂ ਉੱਨੀ ਵੀਹ ਕਿਲੋ ਮੰਨ ਕੇ ਲਈ ਆ। ਵੈੜ ਫੁੱਲ ਵੱਡੀ ਆ, ਲੇਵਾ ਭਾਂਡਾ ਪੂਰਾ ਡਬਲ ਆ। ਜੇ ਐਡੀ ਵੈੜ ਵੀਹ ਕਿਲੋ ਦੁੱਧ ਨਹੀਂ ਦਿੰਦੀ ਫਿਰ ਨਿੱਕੀ ਕਬੂਤਰੀ ਨੇ ਤਾਂ, ਹਿਮਾਚਲ ਵਾਲੀ ਨੇ ਤਾਂ ਕਾਹਦਾ ਦੁੱਧ ਦੇਣਾ। ਗੁਲਾਬੀ ਥਣ, ਮੋਟਾ ਮੋਟਾ ਹਵਾਨਾ, ਸਾਰਾ ਹੀ ਬਰੀਕ ਬਰੀਕ ਵੇਨਜ ਨਾਲ ਭਰਿਆ ਪਿਆ। ਦਿਨ ਕਿੰਨੇ ਪਏ ਆ?
ਤਿੰਨ ਚਾਰ ਦਿਨ ਲਊਗੀ ਬਾਈ।
ਤਿੰਨਾਂ ਚਾਰਾਂ ਦਿਨਾਂ ਨੂੰ ਜਿੱਦਣੇ ਵੈੜ ਤਿਆਰ ਹੋ ਜਾਂਦੀ ਆ, ਵਲ ਢਿੱਲਾਂ ਸਾਰੀਆਂ ਕੱਢ ਲੈਂਦੀ ਆ, ਹਵਾਨਾ ਬੌਲੇ ਨਾਲ ਭਰ ਲੈਂਦੀ ਆ, ਦੁੱਧ ਦਾ ਜ਼ੋਰ ਬਣ ਜਾਂਦਾ। ਇਹ ਵੇਨਜ ਵੀ ਮੋਟੀਆਂ ਹੋ ਜਾਣਗੀਆਂ। ਪੂਰੀ ਵੱਡੀ ਵੈੜ ਤੇ ਡਬਲ ਹਵਾਨਾ, ਮੱਝ ਵਰਗਾ ਦੁੱਧ ਹੋਣਾ, ਜਮਾਂ ਲੇਟ ਵਰਗਾ, ਤੇ ਭਾਅ ਵੀ ਲੋਟ ਹੀ ਕਰਨੇ ਆ। ਛੇ ਵੈੜਾਂ ਸੇਲ ਹੈ, ਜਿਹੜੇ ਭਰਾ ਦੇ ਜਿਹੜੀ ਵੀ ਚੰਗੀ ਲੱਗਦੀ ਆ ਵੈੜ, ਅਗਲਾ ਆ ਜੇ, ਤਸੱਲੀ ਕਰਕੇ ਲੈ ਜੇ ਆਪਦੀ। ਜਾਇਜ਼ ਜਿਹਾ ਮੁੱਲ ਲਾ ਲਈ, ਉਵੇਂ ਉਵੇਂ ਦੋਵੇਂ ਦੱਸ ਦੇ।
ਬਾਈ ਜੇ ਤਾਂ ਕਿਸੇ ਨੇ ਹਾਂ ਜੇ ਤਾਂ ਕਿਸੇ ਨੇ ਦਸ ਹਜ਼ਾਰ ਨਫੇ ਵੱਲ ਝਾਕਣਾ ਹੁੰਦਾ ਤਾਂ ਵੈੜ ਭਲਾ ਅੱਜ ਆਪਾਂ ਪਝੱਤਰ ਹਜ਼ਾਰ ਦੀ ਵੇਚ ਲਈਏ, ਪਰ ਆਪਣਾ ਜਮਾਂ ਜੈਸ ਨੂੰ ਆ ਸੌ ਰੁਪਿਆ ਛੋੜ, ਜਮਾਂ ਜਾਇਜ਼ ਬਾਈ ਪੈਂਹਠ ਹਜ਼ਾਰ ਦੀ ਵੈੜ ਦੇਣਾ, ਮਾੜਾ ਮੋਟਾ ਕਰ ਦਾਂਗੇ ਬਾਈ, ਕੋਈ ਚੱਕਰ ਨਹੀਂ।
ਹਾਂ ਹਾਂ, ਨਹੀਂ ਆਪਾਂ ਤਾਂ ਜਾਇਜ਼ ਹੀ ਕੰਮ ਕਰਨਾ, ਮਾਨਤਾਨ ਛੋੜ ਛੱਪਾ ਵਾਲਾ। ਬਾਈ ਕਹਿੰਦਾ ਜੇ ਦਸ ਹਜ਼ਾਰ ਨਫਾ ਲੈਣਾ ਹੋਵੇ ਫਿਰ ਤਾਂ ਪਝੱਤਰ ਦੀ ਦੇਊਂਗਾ, ਪਰ ਬਾਈ ਕਹਿੰਦਾ ਪੈਂਹਠ ਹਜ਼ਾਰ ਦੀ ਦੇ ਦੂੰ, ਵਿੱਚੋਂ ਮਾੜਾ ਮੋਟਾ ਮਾਨਤਾਨ ਹੋ ਜੂ। ਪੂਰੀ ਵੱਡੀ ਵੈੜ, ਵੀਹ ਕਿਲੋ ਦੁੱਧ ਪੈ ਜੀ। ਦੋ ਨੰਬਰ ਤੇ ਆ ਜਾ।
ਦੂਜੇ ਸੂਏ ਵੈੜ ਸੂੰਦੀ ਆ ਬਾਈ, ਕ੍ਰੋਸ ਆ, ਸਮਾਂ ਤਿੰਨ ਤੋਂ ਚਾਰ ਦਿਨ ਹੀ ਇਹਦੇ ਰਹਿੰਦੇ ਆ।
ਸਮਾਂ ਦੁੱਧ
ਦੁੱਧ ਬਾਈ ਮਾਲਕਾਂ ਨੇ ਤਾਂ ਉੱਨੀ ਕਿਲੋ ਕਿਹਾ, ਠੀਕ ਆ, ਆਪਾਂ ਸਤਾਰਾਂ ਅਠਾਰਾਂ ਮੰਨ ਕੇ ਲਈ ਆ, ਭੈਣ ਭਰਾ ਦੀ ਸਮਝ ਨਾਲ ਲੈਣ। ਠੰਡੀ ਸੀਲ ਦੀ, ਥਣਾਂ ਦੀ ਆਪਣੀ ਸਾਰਿਆਂ ਦੀ ਫੁੱਲ ਗਾਰੰਟੀ ਆ
ਕੱਢ ਬਾ। ਠੰਡੀ ਸੀਲ ਦੀ, ਥਣਾਂ ਦੀ, ਭਾਰ ਦੀ, ਛੇਆਂ ਦੀਆਂ ਛੇਆਂ ਵਹਿੜਾਂ ਦੀ ਗਾਰੰਟੀ ਹੋਊ। ਤੁਹਾਡੇ ਘਰੇ ਜਾ ਕੇ ਵਹਿੜ ਕੋਈ ਵੀ ਪਹਾੜ ਕਾ ਭਾਰ ਕੱਢ ਜੇ, ਅਗਲਾ ਵਹਿੜ ਬੰਨ ਜੇ ਤੇ ਪੈਸੇ ਲੈ ਜੇ ਆਪਦੇ। ਐਨੇ ਬਾਈ ਕਹਿੰਦਾ ਉੱਨੀ ਕਿਲੋ ਦੁੱਧ ਦਿੱਤਾ ਪਹਿਲਾਂ ਨੇ, ਪੂਰੀ ਭਾਰੀ ਜਾਨ ਵਾਲੀ, ਮਰਾਸੀਆਂ ਦੇ ਢੋਲ ਵਰਗੀ ਆ। ਦੂਜਾ ਸੂਆ, ਕ੍ਰੋਸ ਅੰਗ। ਆਪਾਂ ਬਾਈ ਕਹਿੰਦਾ ਸਤਾਰਾਂ ਅਠਾਰਾਂ ਮੰਨ ਕੇ ਲਈ ਆ। ਕੱਦ ਫੁੱਲ ਹੀ ਵੱਡਾ, ਲੇਵੇ ਭਾਂਡੇ ਦੀ ਇਹ ਵੀ ਸਾਫ ਸੁਥਰੀ ਆ। ਇਹ ਵੀ ਦੋ ਤਿੰਨ ਦਿਨ ਮਸਾਂ ਹੀ ਲਊ। ਮੋਟੇ ਮੋਟੇ ਥਾਣ ਆ, ਚਾਰਾਂ ਥਾਣਾਂ ਦਾ ਸੇਮ ਹੀ ਸਾਈਜ਼ ਆ। ਦੁੱਧ ਇਹਦਾ ਵੀ ਮੱਝ ਵਰਗਾ ਹੋਊ, ਗੰਬਲਾ ਭਾਰੀ ਆ, ਥੋੜਾ ਜਿਹਾ ਬੰਨ ਜਿਹਾ ਵੀ ਵਿਖਾਉਂਦੀ ਆ, ਧੁੰਨ ਵੀ ਹੈਗਾ, ਸੂਲ ਵੀ ਮੋਟੀ ਆ। ਮੱਝ ਵਰਗਾ ਦੁੱਧ ਹੋਣਾ, ਜਮਾਂ ਲੇਟ ਵਰਗਾ, ਤੇ ਹੈ ਵੀ ਘੋੜੀ ਵਰਗੀ ਆ। ਤੋਰਾ ਤੂਰਾ ਵੇਖੋ ਪੂਰਾ ਚੰਗਾ, ਓਕੇ ਰਿਪੋਰਟ। ਜੇ ਕਿਸੇ ਨੇ ਘਰੇ ਦੁੱਧ ਪੀਣ ਨੂੰ ਲੈਣੀ ਆ, ਪੰਜ ਸੱਤ ਸੂਏ ਦੁੱਧ ਦੇ ਨਜ਼ਾਰੇ ਦੇ ਦੂ। ਨਵਾਂ ਹਾਣ, ਪੂਰੀ ਭਾਰੀ ਜਾਨ ਵਾਲੀ, ਫੁੱਲ ਸੀਲ ਸਾਊ, ਚੰਗੇ ਦੁੱਧ ਵਾਲੀ ਵੱਛੀ। ਜੇ ਕਿਤੇ ਸਿਆਲਾਂ 'ਚ ਸੂੰਦੀ, ਹੋ ਸਕਦਾ ਦੁੱਧ ਵੱਧ ਪਿਆ ਜਾਂਦੀ। ਗਰਮੀ ਆ, ਤੁਸੀਂ ਕਿਲੋ ਘੱਟ ਮੰਨ ਕੇ ਸੌਦਾ ਕਰ ਲਿਓ, ਸਤਾਰਾਂ ਅਠਾਰਾਂ ਮੰਨ ਕੇ ਸੌਦਾ ਕਰ ਲਿਓ, ਖੁੱਲਾ ਦੁੱਧ ਪਿਆ ਦੇਣਾ। ਬਾਕੀ ਜੇ ਇਹ ਵੈੜ ਨਹੀਂ ਦੁੱਧ ਦਿੰਦੀ, ਫਿਰ ਦੇਊ ਵੀ ਕਿਹੜੀ? ਨਿੱਕਾ ਜਿਹਾ ਭਾ ਦੋਵੇਂ ਦੱਸ ਦੇ।
ਬਾਈ। ਮੁੱਲ ਘਰ ਨੂੰ ਪੈਂਹਠ ਕਰ ਲਈਏ, ਸੱਠ ਕਰ ਲਈਏ, ਜਮਾ ਜੈਸ ਨੂੰ ਆ ਸੌ ਛੋੜ ਹੋਣੀ ਆ ਪਚਵੰਜਾ ਹਜ਼ਾਰ ਤੋਂ।
ਲਓ ਜੀ, ਜਮਾਂ ਜਾਇਜ਼ ਮੁੱਲ, ਮੁੱਲ ਭਾਵੇਂ ਪੈਂਹਠ ਕਰ ਲਓ, ਭਾਵੇਂ ਸੱਠ ਕਰ ਲਓ, ਪਚਵੰਜਾ ਹਜ਼ਾਰ ਦੀ ਦੇ ਦੇਣੀ ਆ। ਗਾਰੰਟੀ ਇਹਦੀ ਮੈਂ ਦਿੰਨਾ, ਐਡੀ ਚੰਗੀ ਵੱਛੀ ਹੋਵੇ ਤੇ ਕੋਈ ਪਚਵੰਜਾ ਹਜ਼ਾਰ ਦੀ ਦੇ ਜੇ, ਕਿਸੇ ਨੇ ਨਹੀਂ ਦੇਣੀ। ਮੈਂ ਅੱਗੇ ਵੀ ਕਹਿੰਦਾ ਨਾ, ਦੋ ਚਾਰ ਪਿੰਡ ਤੁਰ ਫਿਰ ਕੇ ਗੇੜਾ ਦੇ ਲਓ, ਜੇ ਮਿਲਦੀ ਹੋਈ ਤਾਂ ਲੈ ਲਿਓ, ਨਹੀਂ ਪਚਵੰਜਾ ਹਜ਼ਾਰ ਦੀ ਇੰਨੀ ਚੰਗੀ ਵੱਛੀ ਕਿਸੇ ਨੇ ਨਹੀਂ ਦੇਣੀ। ਚੰਗੇ ਵਪਾਰੀ ਦੇ ਘਰੇ ਖੜੀ ਹੁੰਦੀ, ਮੁੱਲ ਉਹਨੇ ਪੈਂਹਠ ਹੀ ਕਰਨਾ ਹੀ, ਭਾਵੇਂ ਅਗਲਾ ਸੱਠ ਦੀ ਵੇਚਦਾ।
ਪਰ ਵੀਰ ਦੇ ਮੁੱਲ ਜਾਇਜ਼ ਹੁੰਦੇ, ਪਚਵੰਜਾ ਹਜ਼ਾਰ ਦੀ ਦੇ ਦੇਣੀ ਆ। ਦੁੱਧ ਸਤਾਰਾਂ ਅਠਾਰਾਂ ਕਿਲੋ ਖੁੱਲਾ ਪਿਆ ਦੇਣਾ ਤੇ ਕ੍ਰੋਸ ਆਂਗਾ ਮੱਝ ਵਰਗਾ ਦੁੱਧ। ਸਤਾਰਾਂ ਅਠਾਰਾਂ ਕਿਲੋ ਦੁੱਧ ਵਾਲੀ ਮੱਝ ਦੋ ਲੱਖ ਦੀ ਆਉਂਦੀ ਆ, ਪਚਵੰਜਾ ਦੀ ਤਾਂ ਕੱਲੀ ਫੰਡਰ ਆਉਂਦੀ ਪੂਛ ਵਾਲੀ। ਤੇ ਗਾਰੰਟੀ ਆ, ਇੰਨੀ ਚੰਗੀ ਵੱਛੀ ਕਿਸੇ ਨੇ ਨਹੀਂ ਦੇਣੀ। ਜਿਹੜਾ ਭੈਣ ਭਰਾ ਲੈ ਗਿਆ ਚੇਤੇ ਰੱਖੂ, ਇੰਨੀ ਚੰਗੀ ਵੱਛੀ ਆ। ਕੱਦ ਵੱਡਾ, ਵਜਨ ਬਹੁਤ ਆ, ਦੂਜਾ ਸੂਆ, ਨਵਾਂ ਹਾਣ, ਮੱਝਾਂ ਵਰਗਾ ਦੁੱਧ ਨਾ, ਨਿੱਕਾ ਜਿਹਾ ਪਾ ਪਚਵੰਜਾ ਹਜ਼ਾਰ। ਤਿੰਨ ਨੰਬਰ ਤੇ ਆ।
ਵੀਰੇ ਪਲੂਣ ਵੱਛੀ ਆ, ਮੂੰਹੋਂ ਚਾਰ ਦੰਦ ਆ, ਠੀਕ ਆ।
ਹੂੰ
ਜਿਹੜੇ ਹਿਸਾਬ ਨਾਲ ਕੱਦ ਆ ਵੈੜ ਦਾ, ਸਮੀ ਬਲੀ ਆ, ਦੁੱਧ ਦੇ ਜੂ ਅਠਾਰਾਂ ਉੱਨੀ ਕਿਲੋ। ਬਾਕੀ ਭੈਣ ਭਰਾ ਉਹਦੀ ਸਾਂਝ ਨਾਲ ਲੈਣ।
ਆ ਉਹਨਾਂ ਬਹਿਣਾ ਜਿੱਡੀ ਇਹ ਆ।
ਹਾਂ, ਓਡਾ ਹੀ ਕੱਦ ਆ ਬਾਈ। ਜਿਹੜੇ ਆਪਣੇ ਘਰੇ ਦਰਮਿਆਨੇ ਕੱਦ ਦੀ ਵੈੜ ਹੋਈ, ਆਪਾਂ ਕਵਾਂਗੇ ਵੀ ਦਰਮਿਆਨਾ ਕੱਦ ਆ ਬਾਈ।
ਕੱਢ ਬਾਹਰ ਨੂੰ। ਦਿਨ ਕਿੰਨੇ ਦੱਸਿਆ?
ਦਿਨ ਲੈ ਜੂ ਪੰਜ ਚਾਰ ਬਾਈ।
ਪੰਜ ਚਾਰ ਦਿਨ, ਪੰਜ ਚਾਰ ਦਿਨ ਬਾਈ ਦੱਸਦਾ ਲੈ ਜੂ।
ਹਾਂ,
ਬਾਈ ਕਹਿੰਦਾ ਹੋ ਸਕਦਾ ਦੁੱਧ ਵੱਧ ਪਿਆ ਜੇ, ਪਹਿਲਣ ਵੱਛੀ ਆ, ਆਪਾਂ ਸਤਾਰਾਂ ਅਠਾਰਾਂ ਕਹਿ ਕੇ ਹੀ ਇਹ ਦੇਵਾਂਗੇ। ਦੋਸਤੋ ਵਹਿੜਾਂ ਸਾਰੀਆਂ ਹੀ ਚੰਗੀਆਂ, ਕ੍ਰੋਸ ਅੰਗ ਆ, ਕੋਈ ਡੱਬੀ ਪ੍ਰਿੰਟ ਵਾਲੀ ਜਾਤ ਵਾਲੀ ਵਹਿੜ ਇਹਨਾਂ ਦੇ ਵਿੱਚੋਂ ਕੋਈ ਵੀ ਨਹੀਂ। ਜੇ ਕਿਸੇ ਨੇ ਦੁੱਧ ਪੀਣ ਨੂੰ ਵਹਿੜਾਂ ਲੈਣੀਆਂ ਨਾ, ਵਹਿੜ ਜਿਹੜੀ ਮਰਜ਼ੀ ਲੈ ਲਓ, ਸਾਰੀਆਂ ਹੀ ਕ੍ਰੋਸ ਅੰਗ ਆ। ਵਿੱਚ ਲਾਲੀ ਵਾਲੀ ਭਾਜੀ ਮਾਰਦੀ ਆ, ਵਿੱਚ ਕਾਲੀ ਜੀ ਮਾਰਦੀ ਆ, ਕਿਉਂਕਿ ਕ੍ਰੋਸ ਅੰਗ ਆ, ਦੁੱਧ ਮੱਝਾਂ ਵਰਗਾ ਹੋਣਾ, ਜਿਹੜੀ ਮਰਜ਼ੀ ਲੈ ਲਿਓ। ਪਹਿਲਾ ਸੂਆ, ਸਤਾਰਾਂ ਪਿਆ ਜੇ।
ਇਹ ਦੰਦ ਵੀ ਵਿਖਾ ਦਿੰਦੇ ਆ ਬਾਈ ਆਪਾਂ, ਦੰਦ ਵੀ ਵਿਖਾ ਦਿਓ।
ਹੈਂ,
ਲੈ
ਬੁਰਸ਼ ਕੀਤਾ ਇਹਨਾਂ ਦਾ?
ਚਾਰ ਦੰਦ ਬਾਈ ਰੀਹ ਨਾਲ।
ਅੱਛਾ, ਚਾਰ ਦੰਦ। ਮੈਂ ਕਿਤੇ ਊਂ ਬੁਰਸ਼ ਬੁਰਸ਼ ਕੀਤਾ, ਕੋਲਗੇਟ ਮਾਰੀ।
ਹਾਂ, ਬੁਰਸ਼ ਵੀ ਕਰ ਦਾਂਗੇ ਬਾਈ, ਕਰਮ ਵਾਲੀਆਂ ਦੇ ਸਿਰ ਤੇ ਚੱਲਦਾ ਸਾਰਾ ਕੁਛ।
ਹਾਂ, ਚਾਰ ਦੰਦ, ਚੌਗੀ ਵੈੜ ਆ ਬਾਈ ਕਹਿੰਦਾ। ਇਹ ਕਿੰਨੇ ਦੀ ਲਾਲੀ? ਜਾਇਜ਼ ਆ ਭਾ,
ਬਸ ਜਮਾਂ ਜੈਸ ਨੋ ਬਾਈ, ਸੌ ਰੁਪਿਆ ਛੋੜ ਆ ਸਤਵੰਜਾ ਹਜ਼ਾਰ ਤੋਂ।
ਜਮਾਂ ਹੀ ਜਾਇਜ਼, ਸਤਵੰਜਾ ਹਜ਼ਾਰ ਦੀ ਦੇ ਦੇਣੀ ਆ ਜੋ। ਆਹ ਪਚਵੰਜਾ ਦੀ ਦੇ ਦੇਣੀ ਆ, ਆਹ ਸਤਵੰਜਾ ਦੀ ਦੇ ਦੇਣੀ ਆ, ਜਿਹੜੀ ਮਰਜ਼ੀ ਲੈ ਲਓ, ਜਮਾਂ ਜਾਇਜ਼ ਭਾ, ਰੰਗ ਇੱਕੋ ਜਿਹੀ ਆ ਸਾਰੀਆਂ ਦਾ, ਦੁੱਧ ਮੱਝਾਂ ਵਰਗਾ ਆਉਣਾ, ਸਾਢੇ ਪੰਜ ਛੇ ਫੈਟ ਆਰਾਮ ਨਾਲ ਆਊਗੀ। ਅੱਗੇ ਆ ਜਾ ਚਾਰ ਨੰਬਰ ਤੇ।
ਇਹ ਵੀਰੇ ਜਮਾਂ ਆਪਣੇ ਤੋਂ ਪੰਜ ਸੱਤ ਘਰ ਛੱਡ ਕੇ ਗਾਂਹ ਨਹਿਰ ਦੇ ਨਾਲ ਘਰ ਆ, ਇੱਥੋਂ ਜਮਾਂ ਗਵਾਂਢੋਂ ਵਹਿੜ ਲਈ ਆ।
ਅੱਛਾ, ਇੱਥੋਂ ਹੀ ਲਈ ਆ, ਫਿਰ ਤਾਂ ਪੂਰੀ ਤਸੱਲੀ ਵਾਲੀ ਹੋਊ, ਜਮਾਂ ਗਾਰੰਟੀ ਵਾਲੀ।
ਫੁੱਲ ਤਸੱਲੀ ਵਾਲੀ ਵਹਿੜ ਆ ਬਾਈ, ਫੁੱਲ ਗਾਰੰਟੀ ਬਾਈ ਯਾਰ, ਗਾਰੰਟੀ ਥਣਾਂ ਦੀ ਭਾਰ ਪਿੱਛੇ ਦੀ ਆਪਣੀ ਸਾਰਿਆਂ ਨੂੰ ਹੀ ਆ, ਠੀਕ ਆ।
ਸਹੀ ਆ। ਹਾਂ,
ਉਹਨਾਂ ਨੇ ਦੁੱਧ ਇਹਦਾ ਵੀਹ ਕਿਲੋ ਚੋਇਆ ਵਾ।
ਉਹਨਾਂ ਉਹ ਘਰ ਵਾਲੇ ਨੇ।
ਮੈਂ ਕਿਹਾ ਬੰਦੇ ਗਾਂ ਲੈਣ ਆਏ ਹਨ, ਪਹਿਲਾਂ ਉਹ ਬੰਦੇ ਨੂੰ ਮਿਲਾਵਾਂਗੇ ਆਪਾਂ ਜਿਹਦੋਂ ਆਈ ਆ, ਘਰੇ ਲਈ ਆ ਗਏ।
ਅੱਛਾ, ਉਹਨਾਂ ਦੇ ਘਰੇ ਲੈ ਜਾਂਗੇ, ਗਾਂ ਬਾਅਦ ਚ ਵਿਖਾਵਾਂਗੇ, ਪਹਿਲਾਂ ਉਹਨਾਂ ਦੇ ਤਸੱਲੀ ਕਰਾ ਲਾਂਗੇ।
ਹਾਂ, ਗਾਂ ਬਾਅਦ ਚੋਂ ਖਾਵਾਂਗੇ। ਬਾਕੀ ਭੈਣ ਭਰਾ ਦੀ ਸਾਂਝ ਨਾਲ ਲੈਣ ਵੀ ਆਪਦੀ ਸੇਵਾ ਨਾਲ ਕਿੰਨੀ ਚੋ ਸਕਦੇ ਆ ਬਾਈ।
ਠੀਕ ਹੈ।
ਦਿਨ ਲਊਗੀ ਛੇ ਤੋਂ ਸੱਤ ਵੈੜ, ਠੀਕ ਆ।
ਹੂੰ
ਥਣਾ ਥੁਣਾ ਜੀ ਤੈਨੂੰ ਮੈਂ ਪਹਿਲਾਂ ਹੀ ਕਹਾਂ ਵੀ ਆਪਣੀ ਫੁੱਲ ਗਾਰੰਟੀ ਹੈ।
ਛੇ ਤੋਂ ਸੱਤਾਂ ਦਿਨਾਂ ਦੇ ਅੰਦਰ ਬਾਹਰ ਬਾਈ ਕਹਿੰਦਾ ਸੂਪ ਪੂਗੀ। ਉਹ ਕਹਿੰਦੇ ਵੀਹ ਕਿਲੋ ਚੋਇਆ ਹੈ।
ਹਾਂ ਬਾਈ।
ਆਹ ਸਾਹਮਣੇ ਨਹਿਰ ਜਾਂਦੀ ਹੈ, ਨਹਿਰ ਤੇ ਬਾਈ ਦਾ ਘਰ ਆ। ਸਫਾਈ ਦੇ ਜੇ ਤੁਹਾਨੂੰ ਦੀ ਦੇਣੀ, ਨਹਿਰ ਤੇ ਆ। ਉਹ ਘਰ ਛੱਡ ਕੇ ਉਦੋਂ ਗਾਂਹ ਵਾਲਾ ਘਰ ਆ, ਬਾਈ ਕਹਿੰਦਾ ਉਹਨਾਂ ਤੋਂ ਲਈ ਆ।
ਬਾਈ, ਸਮੀ ਬਲੀ ਵੇਖ ਵਜਨ ਕਿੰਨਾ ਵੈੜ ਦਾ।
ਹਾਂ, ਕਾਫੀ ਕਲਰ ਦੀ ਜਰਸੀ ਆ, ਮੋਟੇ ਮੋਟੇ ਥਾਣ ਆ। ਵਹਿੜਾਂ ਯਾਰ ਸਾਰੀਆਂ ਹੀ ਚੰਗੀਆਂ, ਗੱਲ ਐਂਡ ਤੇ ਮੁੱਕਦੀ ਆ ਗਈ, ਜਿਹੜੀ ਮਰਜ਼ੀ ਲੈ ਲਓ।
ਸਾਰੀਆਂ ਹੀ ਚੰਗੀਆਂ, ਸਾਰੀਆਂ ਹੀ ਸੀਲ ਸਾਊ ਆ। ਇੱਕ ਲੈ ਲਓ, ਦੋ ਲੈ ਲਓ, ਭਾਵੇਂ ਚਾਰ ਵਹਿੜਾਂ ਲੈ ਲਓ, ਜਿਹੜੀਆਂ ਮਰਜ਼ੀ ਲੈ ਲਓ। ਵੀਹ ਕਿਲੋ ਦੁੱਧ ਦਿੱਤਾ ਤੇ ਵੀਹ ਮੰਨ ਕੇ ਸੌਦਾ ਕਰ ਲਿਓ ਬਾਈ ਕਹਿੰਦਾ। ਬਾਕੀ ਤੁਹਾਡੀ ਸੇਵਾ ਸੰਭਾਲ ਆ। ਹਜੇ ਇਹਨੇ ਪੰਜ ਛੇ ਦਿਨ ਲੈ ਜਾਣੇ ਆ ਵਲਟ ਲੱਪ।
ਬਾਈ ਜਿੱਦੇ ਵੈੜ ਪਿਛਲੀ ਵਾਰ ਸੂਣ ਵਾਲੀ ਸੀ ਨਾ, ਬੰਦੇ ਦੇ ਘਰੇ ਥਾਂ ਕੱਚਾ ਨਹੀਂ ਸੀ, ਉਹਨੇ ਸਪੈਸ਼ਲ ਫਰਸ਼ ਪੱਟੀ ਗਾਂ ਨੂੰ ਬਹਾਉਣ ਨੂੰ, ਇੰਨੀ ਤਿਆਰ ਹੁੰਦੀ ਆ ਵੈੜ ਇਹ।
ਹਾਂ ਹਾਂ, ਇਹਦੇ ਵਾਸਤੇ। ਅੱਛਾ ਦੋਸਤੋ, ਬਾਈ ਕਹਿੰਦਾ ਥਾਂ ਉਹਦੇ ਕੱਚਾ ਹੈ ਨਹੀਂ, ਪੱਕੀ ਫਰਸ਼ ਹੀ ਆ ਵਿਹੜੇ 'ਚ ਲੱਗੀ ਸਾਰੇ 'ਚ, ਪਸ਼ੂਆਂ ਵਾਲੇ ਪਾਸੇ ਵੀ ਤੇ ਉਦਾਂ ਵੀ।
ਹਾਂ,
ਬਾਈ ਕਹਿੰਦਾ ਇਹਦੇ ਮਾਰੇ ਨੇ ਉਹਨਾਂ ਨੇ ਫਰਸ਼ ਪੱਟੀ ਕਿ ਬਾਈ ਕਹਿੰਦਾ ਲੇਵਾ ਪੂਰਾ ਡਬਲ ਤਿਆਰ ਕਰਦੀ ਆ। ਉਹ ਫਿਰ ਤੁਹਾਨੂੰ ਵੀ ਪਤਾ ਜਿਹੜਾ ਪਸ਼ੂ ਲੇਵੇ ਭਾਂਡੇ ਵਾਲਾ ਹੁੰਦਾ, ਜਦੋਂ ਸੂਣ ਨੂੰ ਤਿਆਰ ਹੁੰਦਾ ਤੇ ਕੱਚਾ ਥਾਂ ਉਹਨੂੰ ਚਾਹੀਦਾ, ਪਸ਼ੂ ਸੌਖਾ ਰਹਿੰਦਾ ਇਹਨੇ ਨਾਲ, ਤੁਹਾਨੂੰ ਵੀ ਪਤਾ। ਕਿੰਨੇ ਹੀ ਦੇ ਦੇਣੀ ਇਹ?
ਇਹ ਬਸ ਸਤਵੰਜਾ ਹਜ਼ਾਰ, ਸੌਰੀ ਬਾਈ ਉਹਦਾ ਸਤਵੰਜਾ ਗਈ, ਇਹਦੇ ਜਮਾਂ ਜੈਸ ਨੂੰ ਉਨਾਹਠ ਹਜ਼ਾਰ ਰੁਪਇਆ।
ਉਨਾਹਠ ਦੀ।
ਸੌ ਛੋੜ ਜਾਂ ਤੂੰ ਘੱਟ ਵਾਲਾ ਬਾਈ ਆਪਾਂ ਨੂੰ ਫੋਨ ਨਾ ਲਾਵੇ।
ਬਾਈ ਕਹਿੰਦਾ ਉਨਾਹਠ ਹਜ਼ਾਰ ਦੀ, ਹਜ਼ਾਰ ਘੱਟ ਸੱਠ ਦੀ ਦੇਣੀ ਆ।
ਹਾਂ,
ਉਦੋਂ ਘੱਟ ਵਾਲਾ ਮੈਨੂੰ ਫੋਨ ਹੀ ਨਾ ਲਾਵੇ। ਸੌ ਦਾ ਚਲੋ ਛੱਡੋ, ਦੋ ਸੌ ਛੱਡ ਦੂੰ, ਐਂ ਤਾਂ ਕੋਈ ਗੱਲ ਨਹੀਂ।
ਇਹ ਵੀ ਰੇਟ ਅੱਜ ਦਾ ਹੀ ਆ ਬਾਈ, ਇਹਦਾ ਆਪਾਂ ਨੂੰ ਬਾਹਲਾ ਹੈ ਨਹੀਂ ਵੇਚਣ ਅੱਜ।
ਅੱਜ ਦਾ ਰੇਟ ਹਾਂ
ਜਿੱਦੇ ਤਿਆਰ ਹੋ ਗਈ ਫਿਰ ਉਹਦੇ ਮੰਗਾਂਗੇ ਪੈਂਹਠ ਛਿਆਹਠ ਹਜ਼ਾਰ ਰੁਪਇਆ।
ਜਿੱਦਣ ਪੰਡ ਜਿਹੜਾ ਲੇਵਾ ਹੋਇਆ।
ਹਾਂ ਬਾਈ, ਉਹਦੇ ਪੈਂਹਠ ਛਿਆਹਠ ਕੋਈ ਆ।
ਹਾਂ, ਜਮਾਂ ਫੁੱਲ ਚੰਗੀਆਂ ਵਹਿੜਾਂ, ਜਿਹੜੀ ਮਰਜ਼ੀ ਲੈ ਲਓ, ਇੱਥੇ ਆਇਓ। ਬਹੁਤ ਵਪਾਰੀ ਇਸ ਘਰੋਂ ਪਸ਼ੂ ਲਿਜਾ ਕੇ ਅੱਗੇ ਸੇਲ ਕਰਦੇ ਆ ਤੇ ਵਪਾਰੀ ਤੁਹਾਨੂੰ ਵੀ ਪਤਾ, ਵਪਾਰੀ ਨੇ ਅੱਗੇ ਜਾ ਕੇ ਨਫਾ ਲੈ ਕੇ ਪਸ਼ੂ ਵੇਚਣਾ ਹੁੰਦਾ। ਤੇ ਜਦੋਂ ਵਪਾਰੀ ਇਸ ਘਰੋਂ ਪਸ਼ੂ ਖਰੀਦ ਕੇ ਅੱਗੇ ਨਫਾ ਲੈ ਕੇ ਵੇਚ ਸਕਦੇ ਆ, ਤੇ ਜਿਹਨੇ ਘਰੇ ਦੁੱਧ ਪੀਣ ਨੂੰ ਲੈਣੇ ਉਹ ਅਗਲਾ ਸਿੱਧਾ ਆ ਕੇ ਲੈ ਜੇ। ਜਿਹੜੇ ਪੰਜ ਸੱਤ ਹਜ਼ਾਰ ਤੁਹਾਨੂੰ ਵਹਿੜ ਮੰਦੀ ਮਿਲੂ, ਭਾਅ 'ਚ ਮਿਲੂਗੀ, ਤੇ ਉਹਦੀ ਫੀਡ ਲਿਆਓ ਤੇ ਸੂਈ ਨੂੰ ਫੀਡ ਪਾਇਓ ਤੇ ਨਜ਼ਾਰੇ ਦੇ ਦੇਣੀਆਂ ਦੁੱਧ ਦੇ।
ਪਹਿਲੇ ਸੂਏ ਵੱਛੀ ਆ ਬਾਈ, ਸਾਹੀਵਾਲ ਆ ਪਿਓਰ, ਠੀਕ ਆ।
ਹਾਂ ਹਾਂ,
ਦਿਨ ਲਊਗੀ ਛੇ ਤੋਂ ਸੱਤ ਬਾਈ।
ਠੀਕ ਆ।
ਠੰਡੀ ਸੀ ਲੈ ਵੀ ਬਹੁਤ ਆ ਹਿੰਮਤ ਬਾਈ।
ਦੁੱਧ ਕਿੰਨਾ ਕੁ ਦੇ ਦੂ?
ਦੁੱਧ ਦੇ ਜੂ ਪੰਦਰਾਂ ਸੋਲਾਂ ਕਿਲੋ ਬਾਈ ਐਵੇਂ।
ਕਿੰਨੇ ਦੀ?
ਬਾ ਮੁੱਲ ਕਰਾਉਣ ਨੂੰ ਜਿੰਨਾ ਮਰਜ਼ੀ ਕਰਾ ਲਈ ਬਾਈ, ਜਮਾਂ ਜੈਸ ਨੂੰ ਪੰਜਾਹ ਹਜ਼ਾਰ ਦੀ।
ਪੰਜਾਹ ਹਜ਼ਾਰ ਦੀ।
ਹਾਂ,
ਮਾਨ ਤਾਨ
ਮਾੜਾ ਮੋਟਾ ਕਰ ਦਾਂਗੇ ਮੌਕੇ ਤੇ ਬਾਈ, ਬਾਹਲਾ ਨਹੀਂ ਬਾਈ, ਇੰਨਾ ਵਾਲਾ ਕੰਮ ਹੀ ਆ ਬਾਈ।
ਮਾੜਾ ਮੋਟਾ ਇੰਨਾ ਕੁ ਕਿ ਇੰਨਾ ਇੰਨਾ ਵਾਲਾ ਪੰਜਾਹ ਹਜ਼ਾਰ ਦੀ ਦੇ ਦੇਣੀ ਆ।
ਹਾਂ
ਦੁੱਧ ਬਾਈ ਕਹਿੰਦਾ ਪੰਦਰਾਂ ਸੋਲਾਂ ਕਿਲੋ ਪਿਆ ਜੂ। ਵੀਡੀਓ ਵੀ ਲੰਮੀ ਹੋ ਚੱਲੀ ਆ ਤੇ ਬਾਹਲਾ ਲੰਮਾ ਗੇੜਾ ਨਾ ਕਢਾਈ ਸੋਹਣਿਆ ਸੱਜਣਾ, ਇੱਥੋਂ ਜੇ ਮੋੜ ਲਿਆਈ। ਪੰਦਰਾਂ ਪਿਆ ਜੇ, ਸੋਲਾਂ ਪਿਆ ਜੇ। ਪਹਿਲਾ ਸੂਆ, ਲਾਲ ਰੰਗ ਦੀ, ਸਾਹੀਵਾਲ ਨਸਲ ਦੀ, ਜਾਨ ਵਾਲੀ ਵੱਛੀ। ਯਾਰ ਨਗ ਸਾਰੇ ਹੀ ਚੰਗੇ, ਜਿਹੜਾ ਮਰਜ਼ੀ ਲੈ ਲਓ। ਹੁਣ ਤੱਕਰ ਜਿੰਨੀਆਂ ਵਹਿੜਾਂ ਵਿਖਾਈਆਂ ਇਹਨਾਂ ਦੇ ਵਿੱਚ ਕੋਈ ਬੁੱਢੀ ਖੋਲਾ ਜੀ ਵਹਿੜ ਨਹੀਂ, ਸਾਰੀਆਂ ਦੁੱਧ ਵਾਲੀਆਂ ਵਹਿੜਾਂ, ਤਾਂ ਹੀ ਤਾਂ ਗਾਰੰਟੀ ਦਿੰਦਾ ਲਾਲੀ ਠੋਕ ਠੋਕ ਕੇ। ਇਹ ਤੇ ਆ ਜਾ ਲਾਸਟ ਤੇ।
ਬਾਈ, ਤੀਜੇ ਸੂਏ ਵੈੜ ਸੂੰਦੀ ਆ।
ਹੂੰ,
ਆਮ ਵਪਾਰੀਆਂ ਦਾ ਕਦੇ ਤੀਜਾ ਸੂਆ ਆਇਆ ਨਹੀਂ, ਤੈਨੂੰ ਵੀ ਪਤਾ। ਆਪਾਂ ਨੂੰ ਅਗਲੇ ਨੇ ਤੀਜਾ ਕਿਹਾ ਤੇ ਤੀਜੇ ਕਹਿ ਕੇ ਦੇਣੀ ਆ।
ਠੀਕ ਹੈ।
ਦੂਜੇ ਸੂਏ ਅਗਲੇ ਨੇ ਸਤਾਰਾਂ ਅਠਾਰਾਂ ਕਿਲੋ ਦੁੱਧ ਚੋਇਆ, ਠੀਕ ਆ।
ਹੂੰ,
ਝੁੰਗੀ ਆ, ਨਾਲੇ ਅਗਲਾ ਸਿਆਣੇ ਕਹਿ ਦਿੰਦੇ ਵੀ ਕਰਮ ਵਾਲੀ ਹੁੰਦੀ ਆ।
ਝੁੰਗੀ ਕਰਮ ਵਾਲੀ ਹੁੰਦੀ ਆ।
ਹਾਂ ਬਾਈ, ਥਣਾ ਥੁਣਾ ਦੀ ਆਪਣੀ ਭਾਰ ਪਿੱਛੇ ਦੀ ਇਹਦੀ ਵੀ ਫੁੱਲ ਗਾਰੰਟੀ ਆ ਬਾਈ।
ਕਿੰਨਾ ਕੁ ਦੁੱਧ ਦੇ ਦੂੰ?
ਦੁੱਧ ਦੇ ਜੂ ਸਤਾਰਾਂ ਅਠਾਰਾਂ ਕਿਲੋ ਬਾਈ, ਬਾਕੀ ਸੇਵਾ ਨਾਲ ਅਗਲੇ ਦੀ।
ਨਿੱਕਾ ਜਿਹਾ ਪਾ।
ਇਹ ਜਮਾਂ ਜੈਸ ਨੂੰ ਚਾਲੀ ਚੋਂ ਹਜ਼ਾਰ ਛੱਡ ਦੇਣੀ ਬਾਈ।
ਉਨਤਾਲੀ ਹਜ਼ਾਰ ਦੀ ਦੇ ਦੇਣੀ ਆ, ਹਜ਼ਾਰ ਘੱਟ ਚਾਲੀ ਦੀ। ਸਤਾਰਾਂ ਬਾਈ ਕਹਿੰਦਾ ਪਿਆ ਜੇ, ਅਠਾਰਾਂ ਪਿਆ ਜੇ, ਇੱਥੇ ਦੁੱਧ ਪਿਆ ਜੂ। ਸਿੰਗਾਂ ਦੀ ਝੁੰਗੀ ਆ, ਥਣ ਭਾਂਡੇ ਦੀ ਸਾਫ ਸੁਥਰੀ। ਕਮਾਲ ਆ ਬਾਈ।
ਬਾਹਲੀ ਠੰਡੀ ਵੱਛੀ ਆ ਬਾਈ, ਜਿਵੇਂ ਮਰਜ਼ੀ ਬਹਿ ਜਾਓ।
ਵੇਖੀ ਲੱਤ ਲੁੱਤ ਨਾ ਮਾਰੇ।
ਮੈਂ ਕਿਹਾ ਜਮਾਂ ਹੀ ਨਹੀਂ ਬਾਈ।
ਉਹ ਵੇਖੀ ਦੰਦ ਨਾ ਕੱਢ ਦੇ ਕਿਤੇ।
ਲੈ ਲੈ ਬਾਈ ਯਾਰ, ਨਿਆਣਾ ਪਾਉਣਾ ਪਾਵੇ, ਨਹੀਂ ਪਾਉਣਾ ਵੀ ਨਾ ਪਾਵੇ।
ਅੱਛਾ, ਨਹੀਂ ਮਾਰਦੀ। ਬਾਈ ਕਹਿੰਦਾ ਨਿਆਣਾ ਪਾਉਣਾ ਤਾਂ ਅਗਲਾ ਪਾਲੇ, ਨਹੀਂ ਪਾਉਣਾ ਨਾ ਪਾਵੇ। ਮੈਂ ਤਾਂ ਤਾਂ ਕਹੀ, ਮੈਂ ਕਿਹਾ ਹੋਰ ਨਾ ਕਿਤੇ ਮਾਰਦੀ ਹੋਵੇ ਕਿਤੇ। ਵੀਡੀਓ 'ਚ ਅਗਲੇ ਨੂੰ ਸੀਲ ਸੀਲ ਕਹਿੰਦਾ ਤੇ ਗਿੱਟਿਆਂ ਨੂੰ ਹੱਥ ਲਾਈ ਜਾਵੇ ਤੇ ਉਹ ਦੰਦਾਂ ਤੇ ਮਾਰੇ। ਪਰ ਬਾਈ ਕਹਿੰਦਾ ਨਹੀਂ ਸੀਲ ਹੈ। ਚਲੋ ਵਧੀਆ ਗੱਲ ਆ। ਮੈਂ ਤਾਂ ਅੱਗੇ ਵੀ ਕਹਿਣਾ ਨਾ, ਪਸ਼ੂ ਭਾਵੇਂ ਕਿਲੋ ਦੋ ਕਿਲੋ ਦੁੱਧ ਘੱਟ ਦੇ ਦੇ, ਜਿਹਨੇ ਘਰੇ ਦੁੱਧ ਪੀਣ ਨੂੰ, ਚੋਣ ਨੂੰ ਲੈਣਾ ਜਾਂ ਡੈਰੀ ਦੁੱਧ ਪਾਉਣ ਨੂੰ ਲੈਣਾ, ਪਸ਼ੂ ਸੀਲ ਲਓ, ਦੁੱਧ ਭਾਵੇਂ ਦੋ ਕਿਲੋ ਘੱਟ ਦੇ ਦੇ। ਤੇ ਜੇ ਪਸ਼ੂ ਗਰਮ ਹੋਇਆ, ਉਹਨੇ ਚਵਾਇਆ ਹੀ ਨਾ ਚੱਜ ਨਾਲ, ਲੱਤਾਂ ਹੀ ਮਾਰੀ ਗਿਆ, ਤੇ ਉਹ ਵੀਹ ਕਿਲੋ ਦੁੱਧ ਤੋਂ ਕੀ ਲੈਣਾ? ਤੇ ਚੋਂਦੇ ਚੋਂਦੇ ਜੋ ਤਿੰਨ ਵਾਰੀ ਚਾਰ ਵਾਰੀ ਲੱਤ ਮਾਰ ਜਾਣੀ, ਵਿੱਚ ਕਈ ਦੁੱਧ ਵੀ ਡੋਲ ਦਿੰਦੀਆਂ ਗਰਮ। ਪਰ ਇਹ ਸਾਰੀਆਂ ਹੀ ਸੀਲ ਆ, ਜਿਹੜੀ ਮਰਜ਼ੀ ਲੈ ਜਾਓ। ਆਹ ਵੈੜ ਬਹੁਤ ਚੰਗੀ ਐ, ਪਚਵੰਜਾ ਦੀ ਦੇਣੀ ਐ। ਹੋਰ ਕਿਸੇ ਦੇ ਹੁੰਦੀ ਪੈਂਹਠ ਦੀ ਵੈੜ ਦੇਣੀ ਸੀ ਅਗਲੇ ਨੇ। ਜਮਾਂ ਜਾਇਜ਼ ਮੁੱਲ। ਫੋਨ ਨੰਬਰ ਸਕਰੀਨ ਤੇ। ਵੈੜਾਂ ਆ ਵੀ ਚੰਗੀਆਂ, ਆਏ ਨਹੀਂ ਕਿ ਮੈਂ ਆਹ ਚੰਗੀ ਕਹਿਤਾ। ਆਹ ਕਿੰਨੀ ਚੰਗੀ ਆ, ਸਤਵੰਜਾ ਦੀ ਦੇ ਦੇਣੀ ਆ। ਆਹ ਕਿੰਨੀ ਆ, ਇਹਦੇ ਗੁਆਂਢੀ ਘਰ ਤੋਂ ਲਈ ਆ, ਉਨਾਹਠ ਹਜ਼ਾਰ ਦੀ ਦੇ ਦੇਣੀ ਆ। ਬਾਈ ਕਹਿੰਦਾ ਪੰਡ ਜਿੱਡਾ ਲੇਵਾ ਤਿਆਰ ਕਰਦੀ ਆ, ਤੇ ਜਿਹੜਾ ਲੈ ਗਿਆ ਜੇ ਉਹਦੇ ਘਰੇ ਕੱਚਾ ਥਾਂ ਹੋਇਆ ਤਾਂ ਠੀਕ ਆ, ਨਹੀਂ ਬਾਈ ਕਹਿੰਦਾ ਫਰਸ਼ ਪੱਟ ਕੇ ਮਿੱਟੀ ਦੀ ਅੱਧੀ ਟਰਾਲੀ ਲਾਉਣੀ ਪਊਗੀ। ਲੈਟ ਕੇ ਸੂੰਦੀ ਆ ਜਿੱਦਣ ਤਿਆਰ ਹੋ ਜਾਂਦੀ ਆ। ਬਾਹਲੀ ਵੇਚਣ ਦੀ ਚਾਹ ਨਹੀਂ, ਬਾਈ ਕਹਿੰਦਾ ਆਪਾਂ ਤਿਆਰ ਕਰਕੇ ਹੀ ਵੇਚਾਂਗੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।